ਫਾਜ਼ਿਲਕਾ ਅਬੋਹਰ ਰੋਡ ਤੇ ਬਣਿਆ ਆਤਮ ਵੱਲਭ ਪਬਲਿਕ ਸਕੂਲ ਲੋਕਾਂ ਲਈ ਇੱਕ ਵੱਖਰੀ ਮਿਸਾਲ ਬਣ ਗਿਆ ਹੈ। ਸਾਲ ਬਰ ਸਾਲ ਲਗਾਤਾਰ ਸਕੂਲ ਵਿੱਚ ਨਵੇਂ-ਨਵੇਂ ਤਰੀਕੇ ਦੇ ਫੰਕਸ਼ਨ ਕਰਾਏ ਜਾਂਦੇ ਹਨ ਅਤੇ ਹੁਣ ਇੱਕ ਨਵਾਂ ਫੰਕਸ਼ਨ ਕਰਾਇਆ ਗਿਆ ਹੈ, ਇਮੈਜੀਨੇਸ਼ਨ। ਬਿਲਕੁਲ ਇਮੈਜੀਨੇਸ਼ਨ ਫੰਕਸ਼ਨ ਕਰਾਇਆ ਗਿਆ ਹੈ, ਜਿਸ ਵਿੱਚ ਕੇਜੀ ਅਤੇ ਕੇਜੀ ਟੂ ਦੇ ਦੋ ਸਾਲ ਦੇ, ਢਾਈ ਸਾਲ ਦੇ, ਤਿੰਨ ਸਾਲ ਦੇ ਬੱਚਿਆਂ ਦਾ ਇੱਕ ਫੰਕਸ਼ਨ ਕਰਾਇਆ ਗਿਆ, ਜਿਹਨੂੰ ਇੱਕ ਜਹਾਜ਼ਨੁਮਾ ਰੂਪ ਦਿੱਤਾ ਗਿਆ ਹੈ ਅਤੇ ਪਾਸਪੋਰਟ ਕਾਰਡਾਂ ਦੇ ਥਰੂ ਬੱਚਿਆਂ ਤੇ ਗੈਸਟਾਂ ਦੇ ਘਰੇ ਭੇਜੇ ਗਏ ਸੀ ਵੀ ਸਕੂਲ ਤੁਸੀਂ ਪਹੁੰਚੋ, ਤੁਸੀਂ ਤੁਹਾਨੂੰ ਵਿਖਾ ਰਹੇ ਹਾਂ ਆਤਮ ਵੱਲਭ ਸਕੂਲ ਦੀ ਇੱਕ ਬਣਾਈ ਗਈ ਜਹਾਜ਼ ਰੂਪੀ ਏਅਰਲਾਈਨ, ਜਿਸ ਦੇ ਵਿੱਚ ਤੁਸੀਂ ਐਂਟਰ ਕਰਦੇ ਹੋ। ਕੈਮਰੇ ਤੁਸੀਂ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਏਅਰਲਾਈਨ 'ਚ ਐਂਟਰ ਕਰਦੇ ਹੋ ਅਤੇ ਸਕੂਲ ਸਟਾਫ ਵੱਲੋਂ ਪਹਿਲਾਂ ਜੀ ਆਇਆਂ ਕੀਤਾ ਜਾਂਦਾ ਹੈ ਅਤੇ ਇਸ ਏਅਰਲਾਈਨ ਦੇ ਵਿੱਚ ਅਧਿਆਪਕ ਵੀ, ਬੱਚੇ ਵੀ, ਮਾਪੇ ਵੀ ਆਇਆਂ ਦਾ ਜੀ ਆਇਆਂ ਕਰਦੇ ਹਨ ਅਤੇ ਪੂਰਾ ਮਨੋਰੰਜਨ ਕਰਦੇ ਹਨ। ਆਉਣ ਜਾਣ ਵਾਲੇ ਮਹਿਮਾਨਾਂ ਵਾਸਤੇ, ਬੱਚਿਆਂ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲ, ਫਲ ਅਤੇ ਹੋਰ ਹਿੰਦੂ ਸੰਸਕ੍ਰਿਤੀ ਨਾਲ ਸੰਬੰਧਿਤ ਸਮਾਨ ਵੀ ਰੱਖਿਆ ਗਿਆ ਹੈ। ਤੁਸੀਂ ਵੇਖੋ ਵੀ ਜੇਕਰ ਕਿਸੇ ਨੂੰ ਜਹਾਜ਼ ਵਿੱਚ ਭੁੱਖ ਲੱਗਦੀ ਹੈ ਤਾਂ ਉਸਦੇ ਖਾਣ ਪੀਣ ਦਾ ਸਮਾਨ ਵੀ ਤੁਹਾਨੂੰ ਸਕਰੀਨ ਤੇ ਵੇਖ ਰਿਹਾ, ਉਹ ਵੀ ਰੱਖਿਆ ਗਿਆ ਹੈ। ਇਹ ਜਹਾਜ਼ ਬਣਾਇਆ ਗਿਆ ਹੈ, ਇਹ ਸੋਚ ਕੇ ਬਣਾਇਆ ਗਿਆ ਹੈ, ਅੱਜ ਤੋਂ ਵੀਹ ਸਾਲ ਜਾਂ ਬਾਈ ਸਾਲ ਜਾਂ ਪੱਚੀ ਸਾਲ ਬਾਅਦ ਜੋ ਬੱਚੇ ਆਏ ਦੋ ਸਾਲ ਦੇ, ਤਿੰਨ ਸਾਲ ਦੇ, ਪੰਜ ਸਾਲ ਦੇ ਹਨ, ਉਹਨਾਂ ਲਈ ਜ਼ਿੰਦਗੀ ਕਿਸ ਤਰ੍ਹਾਂ ਹੋਵੇਗੀ, ਉਹਨਾਂ ਦੀ ਜ਼ਿੰਦਗੀ ਉਹ ਆਪਦਾ ਭਵਿੱਖ ਕਿਸ ਤਰ੍ਹਾਂ ਕਰਨਗੇ। ਇਹ ਸਕੂਲ ਆਤਮ ਵੱਲਭ ਪਬਲਿਕ ਸਕੂਲ ਵੱਲੋਂ ਵਿਖਾਇਆ ਗਿਆ ਹੈ ਅਤੇ ਇੱਥੇ ਮੁੱਖ ਮਹਿਮਾਨ ਦੇ ਰੂਪ ਵਜੋਂ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਉਹਨਾਂ ਦੇ ਧਰਮ ਪਤਨੀ ਮੈਡਮ ਖੁਸ਼ਬੂ ਸਾਵਣ ਸੁੱਖਾ ਸਵਨਾ, ਡਿਪਟੀ ਕਮਾਂਡੈਂਟ ਸੰਜੇ ਸਿੰਘ, ਮੈਡਮ ਪੂਜਾ ਲੂਥਰਾ ਸਚਦੇਵਾ ਅਤੇ ਹੋਰ ਆਗੂ ਪੁੱਜੇ ਅਤੇ ਨਾਲ ਮਨਜੋਤ ਖੇੜਾ ਸਰਪੰਚ ਲਾਧੂਕਾ ਵਿਸ਼ੇਸ਼ ਤੌਰ ਤੇ ਰਹੇ। ਅਤੇ ਜੋ ਤੁਸੀਂ ਜੋਤ ਵੇਖ ਰਹੇ ਹੋ, ਇਹ ਜੋਤ ਇੱਕ ਇਮੈਜੀਨੇਸ਼ਨ ਕਰਕੇ ਵਿਖਾਈ ਗਈ ਹੈ ਵੀ ਕਿਸ ਤਰ੍ਹਾਂ ਸਾਇੰਸ ਆਉਣ ਵਾਲੇ ਵੀਹ ਪੱਚੀ ਸਾਲਾਂ ਵਿੱਚ ਹੋਏਗਾ ਅਤੇ ਇਸ ਜੋਤਾਂ ਜੋ ਅੱਜ ਕੱਲ੍ਹ ਤੇਲ ਨਾਲ ਜਗਦੀਆਂ ਹਨ, ਬਿਜਲੀ ਨਾਲ ਜਗਦੀਆਂ ਹਨ, ਉਹ ਸਾਇੰਸ ਨੂੰ ਵਰਤ ਕੇ ਕਿਵੇਂ ਪਾਣੀ ਨਾਲ ਜੋਤ ਜਗਾਈ ਗਈ ਅਤੇ ਜੋਤ ਨੂੰ ਜਗਾਉਣ ਦੀ ਰਸਮ ਅਦਾ ਸਥਾਨਕ ਵਿਧਾਇਕ, ਉਹਨਾਂ ਦੇ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਵਨਾ, ਸਕੂਲ ਸਟਾਫ ਮੈਡਮ ਪੂਜਾ ਲੂਥਰਾ ਸਚਦੇਵਾ, ਮਨਜੋਤ ਖੇੜਾ, ਸਕੂਲ ਪ੍ਰਿੰਸੀਪਲ ਮੈਡਮ ਸੰਗੀਤਾ ਤਿੰਨਾ, ਰਮਨ ਕੇਪੀ ਅਤੇ ਹੋਰ ਆਏ ਮੁੱਖ ਮਹਿਮਾਨਾਂ ਤੇ ਗੈਸਟ ਆਫ ਓਨਰ ਨੇ ਕੀਤੀ। ਇਸ ਮੌਕੇ ਬੋਲਦੇ ਹੋਏ ਸਕੂਲ ਪ੍ਰਿੰਸੀਪਲ ਮੈਡਮ ਸੰਗੀਤਾ ਤਿੰਨਾ ਨੇ ਦੱਸਿਆ ਵੀ ਬੱਚਿਆਂ ਨੂੰ ਆਉਣ ਵਾਲਾ ਭਵਿੱਖ ਉਜਵਲ ਕਰਨਾ ਹੀ ਸਕੂਲ ਦਾ ਮੁੱਖ ਮੰਤਵ ਹੈ ਅਤੇ ਇਸੇ ਲੜੀ ਤਹਿਤ ਉਹ ਪਿਛਲੇ ਲੰਬੇ ਸਮੇਂ ਤੋਂ ਲੱਗੇ ਹਨ ਅਤੇ ਸਕੂਲ ਵਿੱਚ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ ਅਤੇ ਅੱਗੇ ਵੀ ਕੰਮ ਕੀਤਾ ਜਾਵੇਗਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਉਹਨਾਂ ਕਿਹਾ ਕਿ ਜੋ ਇੱਕ ਵੱਖਰੀ ਤਰ੍ਹਾਂ ਦਾ ਫੰਕਸ਼ਨ ਬਣਾਇਆ ਗਿਆ ਹੈ, ਇਹ ਸਕੂਲ ਦੇ ਵਾਈਸ ਪ੍ਰਿੰਸੀਪਲ ਵੱਲੋਂ ਸੋਚਿਆ ਗਿਆ ਸੀ ਅਤੇ ਉਹਨਾਂ ਵੱਲੋਂ ਕੜੀ ਮਿਹਨਤ ਕਰਕੇ ਬਣਾਇਆ ਗਿਆ। ਜੋ ਛੋਟੇ ਛੋਟੇ ਬੱਚੇ ਘਰ ਵਿੱਚ ਰੋਟੀ ਖਾਣਾ ਨੂੰ ਵੀ ਦਿੱਕਤ ਮਹਿਸੂਸ ਕਰਦੇ ਹਨ, ਉਹ ਸਟੇਜ ਤੇ ਪਰਫੋਰਮ ਕਰ ਰਹੇ ਹਨ ਐਨੇ ਭਰੇ ਇਕੱਠ ਵਿੱਚ, ਇਹ ਕਾਬਲੇ ਤਾਰੀਫ ਹੈ। ਉਹਨਾਂ ਕਿਹਾ ਕਿ ਸਕੂਲ ਸਟਾਫ ਦੇ ਕੜੀ ਮਿਹਨਤ ਸਦਕਾ ਅੱਜ ਇਹ ਦਿਨ ਆਇਆ ਹੈ ਜੋ ਤੁਸੀਂ ਸਟੇਜ ਤੇ ਵੇਖ ਰਹੇ ਹੋ। ਇਹ ਇੱਕ ਬਾ ਕਮਾਲ ਪਰਫੋਰਮੈਂਸ ਛੋਟੇ ਬੱਚਿਆਂ ਵੱਲੋਂ ਦਿੱਤੀ ਜਾ ਰਹੀ ਹੈ। ਆਉਣ ਵਾਲੇ ਵੀਹ ਪੱਚੀ ਸਾਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਤਮ ਵੱਲਭ ਸਕੂਲ ਵੱਲੋਂ ਇਹ ਵੱਖਰਾ ਉਪਰਾਲਾ ਕੀਤਾ ਗਿਆ ਹੈ। ਅਤੇ ਇਸੇ ਤਰ੍ਹਾਂ ਹੀ ਬੋਲਦੇ ਹੋਏ ਸਕੂਲ ਚੇਅਰਮੈਨ ਰਮਨ ਕੇਪੀ ਨੇ ਦੱਸਿਆ ਕਿ ਸਕੂਲ ਦਾ ਕੰਮ ਹੈ ਬੱਚਿਆਂ ਦੇ ਭਵਿੱਖ ਨੂੰ ਬਣਾਉਣਾ। ਕੋਈ ਵੀ ਸਕੂਲ ਤਾਂ ਹੀ ਕਾਮਯਾਬ ਹੈ ਜਦੋਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਕਾਮਯਾਬ ਕਰਦਾ ਹੈ, ਅਤੇ ਆਤਮ ਵੱਲਭ ਸਕੂਲ ਗੁਰੂਆਂ ਦੇ ਨਾਂ ਤੇ ਬਣਾਇਆ ਗਿਆ ਹੈ ਅਤੇ ਗੁਰੂਆਂ ਵੱਲੋਂ ਬਣਾਇਆ ਗਿਆ ਸਕੂਲ ਤੇ ਸਕੂਲ ਦੀ ਧਰਤੀ ਬੱਚਿਆਂ ਦੇ ਭਵਿੱਖ ਨੂੰ ਕਾਇਮ ਕਰਦੀ ਹੈ ਅਤੇ ਉਹ ਇਸੇ ਵੱਲ ਕੋਸ਼ਿਸ਼ ਕਰ ਰਹੇ ਹਨ। ਇਸ ਮੌਕੇ ਉਹਨਾਂ ਆਏ ਸਾਰੇ ਮਹਿਮਾਨਾਂ ਦਾ ਜੀ ਆਇਆਂ ਕੀਤਾ ਅਤੇ ਉਹਨਾਂ ਬੱਚਿਆਂ ਅਤੇ ਬੱਚਿਆਂ ਦੇ ਮਾਪਿਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਦਾ ਇਸ ਸਕੂਲ ਵਿੱਚ ਲੰਬੇ ਸਮੇਂ ਤੋਂ ਸਾਥ ਦਿੱਤਾ ਹੈ ਅਤੇ ਅੱਜ ਸਕੂਲ ਫਾਜ਼ਿਲਕਾ ਦੇ ਲੋਕਾਂ ਦੀ ਲੰਬੇ ਸਮੇਂ ਤੋਂ ਬਾ ਕਮਾਲ ਸੇਵਾ ਕਰ ਰਿਹਾ ਹੈ। ਇਸ ਮੌਕੇ ਬੋਲਦੇ ਹੋਏ ਚੇਅਰਮੈਨ ਰਮਨ ਕੇਪੀ ਅਤੇ ਨੇ ਪ੍ਰਿੰਸੀਪਲ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ।
ਸਭ ਤੋਂ ਪਹਿਲਾਂ ਤਾਂ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਤੇ ਸਾਡੇ ਜੈਨ ਮੁਨੀ ਜੀ ਸੁਰੇਸ਼ਵਰ ਜੈਨੰਦ ਮਹਾਰਾਜ ਜੀ ਦਾ, ਜਿਨ੍ਹਾਂ ਦੇ ਸਾਡੇ ਸਿਰ ਤੇ ਇੱਕ ਵਰਦ ਹਸਤ ਹੈ ਤੇ ਉਹਨਾਂ ਵਰਦ ਹਸਤ ਦੇ ਨਾਲ ਅਸੀਂ ਹਰ ਕੰਮ ਜਿਹੜਾ ਬੜੀਆਂ ਉੱਚੀਆਂ ਤੇ ਨਵੀਆਂ ਸੋਚ ਨਾਲ ਆਉਂਦੇ ਹਾਂ। ਅਸੀਂ ਇਹ ਵੀ ਪ੍ਰੋਗਰਾਮ ਜਿਹੜਾ ਬੱਚਿਆਂ ਦਾ ਰੱਖਿਆ, ਇਹ ਵੀ ਇੱਕ ਨਵੀਂ ਸੋਚ ਦੇ ਨਾਲ ਰੱਖਿਆ ਹੈ ਕਿ ਆਉਣ ਵਾਲੇ ਪੱਚੀ ਸਾਲ, ਜਿਹੜਾ ਕਿ ਸਾਡਾ ਇਹਨਾਂ ਬੱਚਿਆਂ ਦਾ ਮੇਨ ਟਾਈਮ ਹੈ, ਉਸ ਟਾਈਮ ਦੇ ਵਿੱਚ ਦੁਨੀਆ ਵਿੱਚ ਕਿੰਨੇ ਬਦਲਾਅ ਆਉਣਗੇ ਤੇ ਉਸ ਬਦਲਾਵ ਨੂੰ ਦੇਖਦੇ ਹੋਏ, ਉਹੀ ਸੋਚ ਸੋਚਦੇ ਹੋਏ, ਉੱਚੀਆਂ ਪੁਆੜਾਂ ਮਾਰਦੇ ਹੋਏ ਤੇ ਅੱਜ ਇੱਕ ਇਮੇਜਿਨੇਸ਼ਨਸ ਦਾ ਅਸੀਂ ਟਾਰਗੇਟ ਰੱਖਿਆ ਹੈ। ਸਾਡੀ ਨਿਊ ਐਜੂਕੇਸ਼ਨ ਪਾਲਿਸੀ ਵੀ ਉਹ ਕਹਿੰਦੀ ਹੈ, ਅਸੀਂ ਵੀ ਉਹਦੇ ਉੱਤੇ ਸੋਚਦੇ ਹਾਂ ਤੇ ਫਿਊਚਰ ਦੇ ਵਿੱਚ ਜਿੰਨਾ ਵੀ ਅਸੀਂ ਪਲਾਨ ਕਰਾਂਗੇ, ਉਹ ਇਹੀ ਪਲਾਨ ਕਰਾਂਗੇ ਕਿ ਸਾਡਾ ਆਉਣ ਵਾਲਾ ਟਾਈਮ, ਬੱਚਿਆਂ ਦਾ ਭਵਿੱਖ ਬੜਾ ਅੱਛਾ ਹੈ, ਉਹਨਾਂ ਦਾ ਕੋਗਨੀਸ਼ਨ ਲੈਵਲ ਅਪ ਹੋਏ। ਤੇ ਸੱਚੇ ਮਾਇਨੇ ਵਿੱਚ ਅਗਰ ਮੈਂ ਆਪਣੀ ਜ਼ਿੰਦਗੀ ਦਾ ਸਾਰ ਕਹਾਂ ਤਾਂ ਸੱਚੀ ਸਿੱਖਿਆ ਹੀ ਇਹ ਹੈ ਕਿ ਜਦੋਂ ਅਸੀਂ ਬੱਚਿਆਂ ਨੂੰ ਇੱਕ ਅੱਛੀ ਤੇ ਨਵੀਂ ਸੋਚ ਦੇ ਦਿੰਦੇ ਹਾਂ।
ਇਹ ਇੰਨਾ ਕੁਝ ਤਿਆਰ ਕਰਨ ਤੇ ਕਿੰਨਾ ਕੁ ਸਮਾਂ ਲੱਗਿਆ ਤੇ ਕਿੰਨੀਆਂ ਮੁਸ਼ਕਲਾਂ ਆਈਆਂ ਤੁਹਾਨੂੰ, ਤੁਹਾਡੇ ਸਟਾਫ ਨੂੰ?
ਇਸ ਵਾਸਤੇ ਅ, ਮੈਂ ਸਾਡੇ ਵਾਈਸ ਪ੍ਰਿੰਸੀਪਲ ਮੈਡਮ ਜਿਹੜੇ ਹੈਗੇ ਨੇ ਸੀਮਾ ਮੈਮ, ਉਹਨਾਂ ਨੇ ਇੱਕ ਨਵੀਂ ਪਲਾਨਿੰਗ ਸੋਚੀ ਤੇ ਸਾਡੇ ਆਰਟ ਟੀਮ, ਸਾਡੀ ਦੂਸਰੀ ਜਿੰਨਾ ਵੀ ਟੀਚਿੰਗ ਸਟਾਫ ਸੀਗਾ, ਸਭ ਨੇ, ਔਰ ਸਭ ਤੋਂ ਉੱਪਰ ਮੈਂ ਧੰਨਵਾਦ ਕਰਦੀ ਹਾਂ ਸਾਡੇ ਚੇਅਰਮੈਨ ਸਾਹਿਬ ਰਮਨ ਬੌਸ ਦਾ ਤੇ ਸਭ ਤੋਂ ਜ਼ਿਆਦਾ ਧੰਨਵਾਦ ਕਰਦੀ ਹਾਂ ਸਾਡਾ ਜਿਹੜੇ ਪੇਰੈਂਟਸ ਸੀਗੇ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਅਸੀਂ ਇਹਨੂੰ ਪੂਰੀ ਤਰ੍ਹਾਂ ਲੈ ਪਾਏ।
Thank you ma'am.
ਆਤਮ ਵੱਲਭ ਸਕੂਲ ਵਿੱਚ ਅੱਜ ਕੇਜੀ ਫਸਟ ਤੋਂ ਲੈ ਕੇ ਸੈਕੰਡ ਕਲਾਸ ਤੱਕ ਇਮੇਜਿਨੇਸ਼ਨ ਤੇ ਇੱਕ ਫੀਟ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਅੱਜ ਇਹ ਦੋ, ਢਾਈ, ਤਿੰਨ ਸਾਲ ਦੇ ਬੱਚੇ ਜਿਹੜੇ ਸਟੇਜ ਤੇ ਆ ਕੇ ਆਪਣੇ ਆਉਣ ਵਾਲੇ ਭਵਿੱਖ ਨੂੰ, ਜਿਹੜੇ ਕਿ ਅੱਜ ਤੋਂ ਚੌਵੀ ਸਾਲ ਬਾਅਦ, ਵੀਹ ਸਾਲ ਬਾਅਦ ਆਪਣੇ ਆਪ ਨੂੰ ਸਮਾਜ ਦੇ ਵਿੱਚ ਲੈ ਕੇ ਆਣਗੇ, ਅਸੀਂ ਉਸ ਦੀ ਇਮੇਜੀਨੇਸ਼ਨ ਅੱਜ ਇਹਨਾਂ ਬੱਚਿਆਂ ਨੇ ਆਪਣੇ ਪੇਰੈਂਟਸ ਨੂੰ, ਇਸ ਸਮਾਜ ਨੂੰ ਦਿਖਾ ਦਿੱਤਾ ਇਮੇਜੀਨੇਸ਼ਨ ਕੀ ਹੁੰਦੀ ਹੈ। ਆਤਮ ਵੱਲਭ ਸਕੂਲ ਹਰ ਵਕਤ ਇਹ ਪ੍ਰਯਾਸ ਕਰਦਾ ਰਹਿੰਦਾ ਹੈ, ਆਤਮ ਵੱਲਭ ਸਕੂਲ ਦੇ ਬੱਚਿਆਂ ਦੀ ਹਰ ਪੱਖੋਂ ਡਿਵੈਲਪਮੈਂਟ ਹੁੰਦੀ ਰਹੇ, ਸਪੋਰਟਸ ਵਾਸਤੇ ਜਾਂ ਅਕੈਡਮਿਕ ਵਾਸਤੇ ਜਾਂ ਉਹਨਾਂ ਦੇ ਆਉਣ ਵਾਲੇ ਭਵਿੱਖ ਨੂੰ ਅਗਾਂਹ ਲਿਜਾਣ ਵਾਸਤੇ। ਮੈਂ ਉਮੀਦ ਕਰਦਾ ਸਾਡੇ ਪ੍ਰਿੰਸੀਪਲ ਮੈਮ, ਸਾਡਾ ਸਟਾਫ ਇਸੇ ਹੀ ਤਰ੍ਹਾਂ ਮਿਹਨਤ ਕਰਦਾ ਰਹੇ ਤੇ ਅਸੀਂ ਇਸ ਨੂੰ ਹੋਰ ਅਗਾਂਹ ਵਧਾਉਂਦੇ ਰਹੀਏ।
ਇਹ ਛੋਟੇ ਛੋਟੇ ਬੱਚੇ ਨੇ ਜੀ, ਮੈਂ ਪਹਿਲਾਂ ਕਿਹਾ ਵੀ ਉਹ ਖਾਣਾ ਵੀ ਖਾਣਾ ਨਹੀਂ ਆਂਦਾ, ਉਹ ਸਟੇਜ ਤੇ ਬਾ ਕਮਾਲ ਪਰਫਾਰਮੈਂਸ ਦੇ ਰਹੇ ਨੇ। ਉਹਨਾਂ ਨੂੰ ਤਿਆਰ ਕਰਨ ਦਾ ਕਿੰਨਾ ਸਮਾਂ ਲੱਗਿਆ, ਕੀ ਕੀ ਮੁਸ਼ਕਲ ਆਈਆਂ ਜੀ?
ਆਤਮ ਵੱਲਭ ਸਕੂਲ ਇੱਕ ਗੁਰੂਆਂ ਦੀ ਧਰਤੀ ਹੈ। ਗੁਰੂ ਆਤਮ ਵੱਲਭ ਜੀ ਨੇ ਇਸ ਧਰਤੀ ਦੇ ਉੱਪਰ ਆਸ਼ੀਰਵਾਦ ਦੇ ਕੇ, ਇਸ ਸਕੂਲ ਦਾ ਨੀਂਹ ਪੱਥਰ ਰੱਖ ਕੇ, ਇਸ ਸਕੂਲ ਦੇ ਵਿੱਚ ਜੋ ਵੀ ਬੱਚਾ ਐਡਮਿਸ਼ਨ ਲੈਂਦਾ ਹੈ, ਜੋ ਜਿਸ ਤਰ੍ਹਾਂ ਅੱਜ ਅਬਰੋਲ ਜੀ ਜਾਂ ਕਹਿ ਰਹੇ ਹੈ ਵੀ ਛੋਟੇ ਛੋਟੇ ਬੱਚਿਆਂ ਨੂੰ, ਜਿਹਨਾਂ ਨੂੰ ਖਾਣ ਦਾ ਵੀ ਵੱਲ ਨਹੀਂ ਆਉਂਦਾ, ਅੱਜ ਤੁਹਾਡੇ ਸਾਹਮਣੇ ਪਰਫਾਰਮੈਂਸ ਦੇ ਰਹੇ ਹਨ। ਸਾਨੂੰ ਦੇਖ ਕੇ ਖੁਦ ਨੂੰ ਇਹ ਹੈਰਾਨੀ ਹੁੰਦੀ ਹੈ ਵੀ ਸਾਡੇ ਸਕੂਲ ਦੇ ਬੱਚੇ ਇੰਨੀ ਅੱਛੀ ਪਰਫਾਰਮੈਂਸ ਦੇ ਰਹੇ ਹਨ। ਇਹ ਸਾਰਾ ਸਿਹਰਾ ਸਾਡੇ ਸਕੂਲ ਦੇ ਸਟਾਫ ਤੇ ਜਾਂਦਾ ਹੈ, ਪ੍ਰਿੰਸੀਪਲ ਮੈਮ ਤੇ ਜਾਂਦਾ ਹੈ ਤੇ ਉਹਨਾਂ ਦੇ ਪੇਰੈਂਟਸ ਤੇ ਜਾਂਦਾ ਹੈ, ਜਿਨ੍ਹਾਂ ਨੇ ਸਾਡੇ ਆਤਮ ਵੱਲਭ ਸਕੂਲ ਦੇ ਸਟਾਫ ਤੇ ਵਿਸ਼ਵਾਸ ਕਰਕੇ ਇਸ ਪ੍ਰੋਗਰਾਮ ਨੂੰ ਨੇਪਰੇ ਚੜਾਇਆ।
Thank you sir.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।